ਨਗਰ ਕੌਂਸਲ ਗੁਰਾਇਆ ਵਿਖੇ ਦਫ਼ਤਰੀ ਸਟਾਫ ਅਤੇ ਸਫਾਈ ਯੋਧਿਆਂ ਨੂੰ ਦੀਵਾਲੀ ਦੇ ਤਿਉਹਾਰ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਨਾਲ ਸਮੂਹ ਕੌਂਸਲਰਾਂ ਵੱਲੋਂ ਮੁਬਾਰਕਬਾਦ ਦਿੱਤੀ ਗਈ ਅਤੇ ਦੀਵਾਲੀ ਵੰਡੀ ਗਈ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਸਫਾਈ ਸੇਵਕਾਂ ਤੋਂ ਬਿਨਾਂ ਗੁਰਾਇਆ ਸ਼ਹਿਰ ਤਰੱਕੀ ਨਹੀਂ ਕਰ ਸਕਦਾ। ਉਨ੍ਹਾਂ ਕਿਹਾ ਕਿ ਸਫਾਈ ਸੇਵਕਾਂ ਦੀ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ। ਇਸ ਮੌਕੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ, ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ, ਵਾਈਸ ਪ੍ਰਧਾਨ ਰਾਹੁਲ ਪੁੰਜ, ਕੌਂਸਲਰ ਮਨੋਜ ਗੋਗਨਾ, ਕੌਂਸਲਰ ਜਤਿਨ ਸ਼ਰਮਾ, ਕੌਂਸਲਰ ਜਸਬੀਰ ਰਾਜੂ, ਕੌਂਸਲਰ ਪਤੀ ਮੁਨੀਸ਼ ਬਾਵਾ, ਕੌਂਸਲਰ ਪਤੀ ਸੰਜੀਵ ਹੀਰ, ਕੌਂਸਲਰ ਪਤੀ ਗੁਰਪ੍ਰੀਤ ਗੋਪੀ, ਕੌਂਸਲਰ ਪਤੀ ਗੁਰਮੇਸ਼ ਗਾਬਾ, ਕੌਂਸਲਰ ਪਤੀ ਸੁਨੀਲ ਮਨੋਤਾ, ਕਾਰਜ ਸਾਧਕ ਅਫਸਰ ਸੁਨੀਲ ਕੁਮਾਰ ਹਾਜ਼ਰ ਸਨ।
ਵਿਧਾਨ ਸਭਾ ਫਿਲੌਰ ਦੇ ਵਿੱਚ ਅੱਜ ਬਹੁਤ ਹੀ ਖੁਸ਼ੀ ਵਾਲਾ ਮਾਹੌਲ ਆ ਕਿ ਸਾਡੀਆਂ ਦੋਨੇ ਨਗਰ ਕੌਂਸਲਾਂ, ਨਗਰ ਕੌਂਸਲ ਫਿਲੌਰ ਤੇ ਨਗਰ ਕੌਂਸਲ ਗੁਰਾਇਆ, ਜਿਨ੍ਹਾਂ ਦੇ ਵਿੱਚ ਹਰ ਸਾਲ ਇੱਕ ਪਰੰਪਰਾ ਬਣਾਈ ਆ। ਇੱਥੋਂ ਦੇ ਸਾਡੇ ਬਹੁਤ ਹੀ ਸਤਿਕਾਰਤ ਆਮ ਆਦਮੀ ਪਾਰਟੀ ਦੇ ਵੱਡੇ 10 ਰਤਨ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਮੇਅਰ ਪ੍ਰਧਾਨ ਹਰਮੇਸ਼ ਲਾਲ ਜੀ ਔਰ ਸੀਨੀਅਰ ਵਾਈਸ ਪ੍ਰਧਾਨ ਸਾਡੇ ਸੁਦੇਸ਼ ਕੁਮਾਰ ਬਿੱਲਾ ਜੀ ਔਰ ਬਾਕੀ ਸਾਰੇ ਸਾਡੇ ਕੌਂਸਲਰ ਸਾਹਿਬਾਨ ਬੈਠੇ ਨੇ ਔਰ ਕਾਰਜ ਸਾਧਕ ਅਫਸਰ ਸਾਡੇ ਸੁਨੀਲ ਜੀ, ਉਹ ਵੀ ਬੈਠੇ ਨੇ ਔਰ ਗਾਬਾ ਸਾਹਿਬ ਬੈਠੇ ਨੇ ਸਾਡੇ ਕੌਂਸਲਰ ਸਾਹਿਬ, ਜਤਨ ਜੀ ਕੌਂਸਲਰ ਸਾਹਿਬ ਔਰ ਸਾਡੇ ਗੋਗਨਾ ਜੀ ਕੌਂਸਲਰ, ਸਾਡੇ ਮਨੀਸ਼ ਜੀ ਜਿਹੜੇ ਹੈਗੇ ਆ ਪੱਤਰਕਾਰ ਵੀ ਨੇ, ਇਹ ਕੌਂਸਲਰ ਪਤੀ ਨੇ ਨਾਲ, ਔਰ ਨਾਲ ਦੀ ਨਾਲ ਸਾਡੇ ਬੋਪਾਰਾਮਾ ਤੋਂ ਗੁਰਪ੍ਰੀਤ ਗੋਗੀ ਜੀ ਸਤਿਕਾਰ ਸ਼ਖਸੀਅਤ ਬੈਠੀ ਆ, ਇੱਧਰ ਸਾਡੇ ਜਸਵੀਰ ਰਾਜੂ ਜੀ ਔਰ ਬਹੁਤ ਹੀ ਸਤਿਕਾਰ ਸਾਡੇ ਸੰਜੀਵ ਹੀਰ ਜੀ ਪਤੀ ਕੌਂਸਲਰ ਆ ਇਹ, ਔਰ ਨਾਲ ਸੰਜੀਵ ਕੰਡਾ ਜੀ ਔਰ ਬਹੁਤ ਹੀ ਸਤਿਕਾਰ ਸਾਡੇ ਚਰਨਜੀਤ ਸਿੰਘ ਇੱਥੇ ਫਾਇਰ ਬ੍ਰਿਗੇਡ ਦੇ ਜਿਹੜੇ ਹੈਗੇ ਅਧਿਕਾਰੀ ਨੇ, ਬਹੁਤ ਹੀ ਸਤਿਕਾਰਤ ਰਾਹੁਲ ਪੁੰਜ ਜੀ, ਸਾਰੇ ਕੌਂਸਲਰ ਸਾਹਿਬਾਨ ਜਿਹੜੇ ਹੈਗੇ ਆ ਉਹ ਜੋ ਪੁਰਾਣੀ ਪਰੰਪਰਾ ਬਣੀ ਹੈਗੀ ਆ, ਜੋ ਸਾਡੇ ਸਤਿਕਾਰਤ ਭੈਣਾਂ ਤੇ ਭਰਾ, ਜੋ ਸਾਡੇ ਸਫਾਈ ਸੇਵਕ ਨੇ, ਸਾਡੇ ਪਰਿਵਾਰ ਦਾ ਇੱਕ ਅੰਗ ਨੇ, ਹਰ ਸਾਲ ਜਿਹੜਾ ਹੈਗਾ ਉਹਨਾਂ ਦਾ ਦੀਵਾਲੀ ਤੇ ਜਿਹੜਾ ਮੂੰਹ ਮਿੱਠਾ ਕਰਵਾਉਂਦੇ ਆ। ਅੱਜ ਇਸੇ ਹੀ ਪ੍ਰੋਗਰਾਮ ਕੜੀ ਤਹਿਤ ਸਾਰੇ ਕੌਂਸਲਰ ਸਾਹਿਬਾਨ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਨਗਰ ਕੌਂਸਲ ਦੇ ਕਾਰ ਸਾਧਕ ਅਫਸਰ ਜਿਹੜੇ ਹੈਗੇ ਆ, ਉਹਨਾਂ ਦੇ ਯਤਨਾਂ ਸਦਕਾ ਜਿਹੜਾ ਅੱਜ ਅਸੀਂ ਇੱਥੇ ਫੇਰ ਜਿਹੜਾ ਹੈਗਾ ਇਹ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਨੇ ਸਫਾਈ ਸੇਵਕ, ਉਹਨਾਂ ਦਾ ਜਿਹੜਾ ਹੈਗਾ ਅਸੀਂ ਮਿੱਠਾ ਮੂੰਹ ਕਰਵਾਇਆ ਆ, ਤਾਂ ਕਿ ਇਹ ਜਿਹੜਾ ਦੀਵਾਲੀ ਦਾ ਤਿਉਹਾਰ ਆ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਭਰਿਆ ਆਵੇ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ ਹੀ ਅਰਜ਼ੋਈ ਜੋਦੜੀ ਬੇਨਤੀ ਕਰਦਾ ਉਸ ਵਾਹਿਗੁਰੂ ਅੱਗੇ ਕਿ ਇਹਨਾਂ ਪਰਿਵਾਰਾਂ ਦੇ ਉੱਪਰ ਮਿਹਰ ਭਰਿਆ ਹੱਥ ਬਣਾਈ ਰੱਖੇ ਔਰ ਜਿਹੜੀ ਆਉਣ ਵਾਲੀ ਜਿਹੜੀ ਦੀਵਾਲੀ ਆ ਉਹ ਖੁਸ਼ੀਆਂ ਵਾਲੀ ਹੋਵੇ, ਕਿਸੇ ਵੀ ਕਿਸਮ ਦੀ ਜਿਹੜੀ ਇਹਨਾਂ ਪਰਿਵਾਰਾਂ ਨੂੰ ਜਿਹੜੀ ਠੇਸ ਨਾ ਪੁੱਜੇ। ਸੋ ਮੈਂ ਪਰਮਾਤਮਾ ਅੱਗੇ ਇਹ ਵੀ ਅਰਦਾਸ ਕਰਦਾ ਕਿ ਸਮੁੱਚੀ ਮਾਨਵਤਾ, ਸਮੁੱਚੀ ਲੁਕਾਈ ਤੇ ਔਰ ਹਲਕਾ ਵਿਧਾਨ ਸਭਾ ਫਿਲੌਰ ਦੀ ਸਮੂਹ ਸਾਧ ਸੰਗਤ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ ਨੂੰ ਮੈਂ ਇਸ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ, ਵਧਾਈਆਂ ਦਿੰਦਾ ਹਾਂ ਔਰ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਸਮੁੱਚੀ ਲੁਕਾਈ ਮਾਨਵਤਾ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।